ਕੱਲ੍ਹ ਤਾਂ ਤੁਸੀਂ ਕਹਿੰਦੇ ਹੋ ਵੀ ਖੇਤ ਗੇੜਾ ਮਾਰਿਆ, ਤੁਹਾਡੇ ਆਖੇ ਤੋਂ ਸ਼ਹਿਰ ਨਹੀਂ ਜਾਂਦੇ, ਖੇਤ ਨਹੀਂ ਜਾਂਦੇ, ਉਹਨਾਂ ਨੇ ਬਨਵਾਸ ਵੀ ਲਿਆ 14 ਸਾਲਾਂ ਦਾ। ਤੇ ਜੇ ਭੈਣ ਭਰਾਵਾਂ ਦਾ ਪਿਆਰ ਦੇਖੀਏ ਤਾਂ ਨਾਲ ਹੀ ਲਕਸ਼ਮਣ ਕੇ ਸਾਰੇ ਤੁਰ ਪਏ ਵੀ ਅਸੀਂ ਵੀ ਨਾਲ ਹੀ ਜਾਵਾਂਗੇ। ਪਰ ਆਹ ਜ਼ਮਾਨੇ ਦੀਆਂ ਗੱਲਾਂ ਵੀ ਉਦੋਂ ਆਈ ਜਾਂਦੀਆਂ ਸਾਹਮਣੇ ਕਿ ਕਿਸੇ ਧੋਬੀ ਨੇ ਕਿਸੇ ਨੇ ਮਿਹਣਾ ਤਾਨਾ ਮਾਰਤਾ ਤਾਂ ਘਰ ਵਾਲੀ ਨੂੰ ਛੱਡਤਾ, ਤਿਆਗ ਦਿੱਤਾ। ਮਤਲਬ ਕਾਫੀ ਗੱਲਾਂ ਹੁੰਦੀਆਂ, ਜੋ ਵੀ ਲਿਖਿਆ ਜਾਂਦਾ, ਲੇਖਕ ਲਿਖਦੇ ਨੇ, ਸਾਡੇ ਵਿਦਵਾਨ ਵੱਡੇ ਹੋਏ ਨੇ ਵਾਲਮੀਕ ਜੀ, ਉਹ ਜ਼ਮਾਨੇ ਦੀ ਗੱਲ, ਉਹ ਸੱਭਿਆਚਾਰ ਦੀ ਗੱਲ, ਉਹ ਰਾਜ ਭਾਗ ਦੀ ਗੱਲ ਸਾਡੇ ਸਾਹਮਣੇ ਆਉਂਦੀ ਹੈ। ਪਰ ਮੈਂ ਪਿੱਛੇ ਜੇ ਤਿੰਨ ਚਾਰ ਗ੍ਰੰਥ ਪੜ੍ਹ ਕੇ ਹਟਿਆ ਸੀ ਸ਼ਿਵ ਜੀ ਦੇ, ਪਾਰਵਤੀ ਸਵਾਲ ਕਰਦੀ ਹੈ ਤੇ ਸ਼ਿਵ ਜੀ ਜਵਾਬ ਦਿੰਦਾ ਸਮਾਜ ਦੀ ਬਣਤਰ ਦੇ ਵੀ ਆਹ ਹੋਣਾ, ਉਹ ਪੁੱਛਦੀ ਹੈ ਵੀ ਇੱਥੋਂ ਕਿਵੇਂ ਹੋਊ, ਸਾਰਾ ਕੁਝ। ਇਵੇਂ ਹਜ਼ਾਰਾਂ ਸਾਲ ਹੋ ਗਏ ਰਮਾਇਣ ਲਿਖੀ ਗਈ ਨੂੰ, ਕੋਈ ਕਹਿੰਦਾ 100 ਸਾਲ ਪਹਿਲਾਂ ਬਾਬਾ ਜੀ ਨੇ ਲਿਖਤੀ ਸੀ। ਇਹ ਵਿਚਾਰਾਂ ਜਿਹੜੀਆਂ ਕਰਨ ਵਾਲੀਆਂ ਜ਼ਰੂਰੀ ਹੁੰਦੀਆਂ। ਇੱਥੇ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਸਾਡੇ ਵਿਦਵਾਨ ਬੈਠੇ ਆ, ਕਿਰਪਾ ਕਰਕੇ ਜ਼ਰੂਰ ਉਹ ਸਾਡੇ ਮਨ ਦੇ ਜਿਹੜੇ ਭੁਲੇਖੇ ਆ ਉਹ ਜ਼ਰੂਰ ਦੂਰ ਕਰ ਦੇਣ। ਜਦੋਂ ਅਸੀਂ ਪੜ੍ਹਦੇ ਸੀ ਨਾ, ਸਾਨੂੰ ਹਨੂਮਾਨ ਜੀ ਤੇ ਕਹਿੰਦੇ ਪਹਾੜ ਲੈ ਆਇਆ। ਅਸੀਂ ਮਾਸਟਰ ਜੀ ਨੂੰ ਸਵਾਲ ਕਰਤਾ ਵੀ ਐਡਾ ਮਹਾਬਲੀ ਯੋਧਾ ਸੀ ਜਿਹੜਾ ਪਹਾੜ ਹੀ ਚੱਕ ਲਿਆ। ਉਹ ਕਹਿੰਦਾ ਬੱਚਿਓ ਨਹੀਂ, ਤੁਹਾਡੀ ਉੱਥੋਂ ਤੱਕ ਸਮਝ ਨਹੀਂ, ਸਮਝ ਤੁਹਾਨੂੰ ਆ ਜੂ ਜਦੋਂ ਦੱਸਾਂਗੇ। ਉਹਨੂੰ ਸੰਜੀਵਨੀ ਬੂਟੀ ਦਾ ਪਤਾ ਨਹੀਂ ਸੀ। ਉਹ ਹਰੇਕ ਟਾਹਣੀ, ਹਰੇਕ ਫੁੱਲ ਦਾ ਪੱਤਾ, ਹਰੇਕ ਦਾ ਫੁੱਲ ਉਹ ਤੋੜ ਲਿਆ, ਉਹਨੇ ਐਡੀ ਹਰੀ ਪੰਡ ਬੰਨ੍ਹ ਲਈ ਤੇ ਜਦੋਂ ਉੱਥੇ ਆਇਆ ਤੇ ਉਹ ਕਹਿੰਦੇ ਵੀ ਤੁਸੀਂ ਤਾਂ ਪਹਾੜ ਹੀ ਚੱਕ ਲਿਆਂਦਾ। ਮਤਲਬ ਉਹਨੂੰ ਪਹਾੜ ਕਿਹਾ ਗਿਆ। ਕਹਿਣ ਦਾ ਭਾਵ ਵੀ ਸਾਰੇ ਫੁੱਲ ਬਗੀਚੇ ਜਿੰਨਾ ਵੀ ਸੀ ਨਾ ਪਹਾੜ ਦੇ ਉੱਤੇ, ਉਹਨੂੰ ਸੰਜੀਵਨੀ ਬੂਟੀ ਦਾ ਨਹੀਂ ਸੀ ਪਤਾ, ਉਹਨੇ ਉਹ ਪੰਡ ਬੰਨ੍ਹ ਲਿਆਂਦੀ, ਉਹਨੂੰ ਪਹਾੜ ਕਿਹਾ ਗਿਆ। ਇਵੇਂ ਹੀ ਮੈਂ ਆਪਣੇ ਪਰਿਵਾਰ ਦਾ ਜਿਹੜਾ ਲੜੀਵਾਰ ਨੰਬਰ ਆਪਾਂ ਕਹਿ ਦਈਏ ਉਹਨੂੰ, ਕੁਝ ਵੀ ਕਹੋ, ਜਿਹੜਾ ਆਪਾਂ ਮਤਲਬ ਲੈ ਕੇ ਆਉਂਦੇ ਹਾਂ ਹਰਿਦੁਆਰ ਤੋਂ, ਜਿੱਥੇ ਆਪਾਂ ਪਹਿਲਾਂ ਫੁੱਲ ਪਾਉਂਦੇ ਹੁੰਦੇ ਸੀ, ਕੁਰਸੀਨਾਮਾ, ਕੁਰਸੀਨਾਮਾ ਲੈਣ ਵਗ ਗਿਆ। ਪੰਡਤ ਨੂੰ ਕਿਹਾ ਵੀ ਮੈਨੂੰ, ਮੈਂ ਕਿਹਾ ਮੈਥੋਂ ਜਿੰਨੇ ਮਰਜ਼ੀ ਪੈਸੇ ਲੈ ਲੈ, ਜਿੱਥੋਂ ਤੱਕ ਵੀ ਸਾਡਾ ਕੁਰਸੀਨਾਮਾ ਮੈਨੂੰ ਉੱਥੋਂ ਤਾਂ ਸਦੀਆਂ ਤਾਈਂ ਦਾ ਕੱਢ ਦੇ। ਉਹਨਾਂ ਨੇ ਜੀ ਕੱਢਿਆ ਸਾਡਾ ਸਿਰਫ 1650 ਸਾਲ ਤੱਕ ਦਾ, ਮਤਲਬ ਇਹਦਾ ਸਦੀ ਦਾ 1650 ਤੱਕ ਦਾ। ਮੈਂ ਕਿਹਾ ਜੀ ਉਦੋਂ ਬਾਅਦ ਵਾਲਾ ਦਿਓ, ਉਹ ਮੇਰੀ ਨੌਵੀਂ ਪੀੜ੍ਹੀ ਆ ਗਈ ਹੈ ਮਤਲਬ। ਮੈਂ ਕਿਹਾ ਜੀ ਉਦੋਂ ਬਾਅਦ ਤਾਈਂ ਦਾ ਦਿਓ ਮੈਨੂੰ। ਕਹਿੰਦੇ ਉਦੋਂ ਬਾਅਦ ਤਾਂ ਭੋਜ ਪੱਤਰਾਂ ਤੇ ਲਿਖਿਆ ਜਾਂਦਾ ਸੀ, ਨਾ ਛਾਪਾਖਾਨਾ ਸੀ, ਨਾ ਗ੍ਰੰਥ ਸਾਹਿਬ ਤੇ ਸੀ, ਨਾ ਹੋਰ ਸੀ। ਮੈਂ ਕਿਹਾ ਜੀ ਫਿਰ ਭੋਜ ਪੱਤਰ ਕਿੱਧਰ ਗਏ? ਉਹ ਕਹਿੰਦਾ ਕੋਈ ਖਿੰਡ ਜਾਂਦਾ ਸੀ, ਕੋਈ ਉਹ ਕਰਦਾ ਸੀ। ਮੈਂ ਇਹੀ ਚੀਜ਼ ਪੁੱਛਣੀ ਚਾਹੁੰਦਾ ਸੀ ਵਿਦਵਾਨਾਂ ਤੋਂ, ਵੀਰਾਂ ਤੋਂ, ਵੀ ਕਿਵੇਂ ਸੰਭਾਲੇ ਗਏ ਏਡੇ ਏਡੇ ਗ੍ਰੰਥ, ਇਹ ਕਿਵੇਂ ਇੱਥੋਂ ਤੱਕ ਮਤਲਬ ਪਹੁੰਚੇ ਹੈ, ਇਹ ਚੀਜ਼ ਮੈਂ ਇਹੀ ਪੁੱਛਣੀ ਚਾਹੁੰਦਾ। ਤਾਂ ਜ਼ਰੂਰ ਵੀ ਦੱਸੋ ਇਹਦੇ ਬਾਰੇ। ਧੰਨਵਾਦ।